ਇਹ ਤਾਂ ਉਹਦੇ ਹੱਥ 'ਚ ਸਭ ਕੁਝ।
ਬੜੀ ਕੋਸ਼ਿਸ਼ ਕੀਤੀ, ਨਹੀਂ ਹੋ ਸਕਿਆ
ਕੀ?
ਕਿ ਮੈਂ ਚਲਾ ਜਾਵਾਂ ਇਸ ਦੁਨੀਆ ਤੋਂ।
ਕਿਉਂ, ਕੀ ਕੋਸ਼ਿਸ਼ ਕੀਤੀ?
ਮੈਂ ਤੁਹਾਡੇ ਇੱਥੇ ਆਉਣ ਤੋਂ ਪਹਿਲੇ ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਮਰਨ ਦੀ।
ਮਰਨ ਦੀ।
ਪੀ ਪੀ ਕੇ ਮੈਂ ਗੱਡੀ ਥੱਲੇ ਛਲਾਂਗ ਮਾਰਦਾ ਜਾਂ ਕੁਝ ਕਰਦਾ, ਨਹੀਂ ਮਰ ਹੋਇਆ।
ਮਰ ਨਹੀਂ ਹੋਇਆ। ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਬਾਪੂ ਬਲਵਿੰਦਰ ਸਿੰਘ ਜੀ, ਕਿਹੜਾ ਪਿੰਡ ਆ ਤੁਹਾਡਾ?
ਪਿੰਡ ਤਾਂ ਸਾਡਾ ਜੀ ਉੱਧਰ ਚੋਗਾਵਾਂ ਪਹਾੜੀ,
ਕੁਹਾਲੀ। ਇਹ ਜ਼ਿਲ੍ਹਾ ਕਿਹੜਾ ਪੈ ਜਾਂਦਾ?
ਅੰਮ੍ਰਿਤਸਰ।
ਅੰਮ੍ਰਿਤਸਰ ਜ਼ਿਲ੍ਹਾ।
ਤੇ ਰਹਿੰਦੇ ਅਸੀਂ ਚੰਡੀਗੜ੍ਹ।
ਚੰਡੀਗੜ੍ਹ ਰਹਿੰਦੇ ਹੋ, ਠੀਕ ਆ। ਤੇ ਤੁਸੀਂ ਕੀ ਕੰਮ ਕਰਦੇ ਸੀ?
ਬਾਬਾ ਜੀ, ਮੈਂ ਕੱਪੜੇ ਸੀਨਾ, ਟੇਲਰ ਮਾਸਟਰ।
ਟੇਲਰ ਮਾਸਟਰ ਸੀਗੇ ਜੀ।
ਕਈ ਸਾਲ ਕਾਰ ਸੇਵਾ ਦੇ ਜੀ ਬਾਬਿਆਂ ਦੇ ਜੋੜੇ ਸੀਤੇ।
ਹੂੰ। ਬਲਵਿੰਦਰ ਸਿੰਘ ਜੀ, ਕਿੰਨੇ ਭੈਣ ਭਰਾ ਹੋ ਤੁਸੀਂ?
ਚਾਰ ਭਰਾ ਤੇ ਇੱਕ ਭੈਣ।
ਚਾਰ ਭਰਾ ਤੇ ਇੱਕ ਭੈਣ। ਜਿਹੜੇ ਤਿੰਨ ਭੈਣ ਭਰਾ ਵਾ ਤੁਹਾਡੇ ਤਿੰਨ?
ਇੱਕ ਖੁਹਾਲੀ ਰਹਿੰਦਾ, ਉਹਦਾ ਕੋਈ ਪਤਾ ਨਹੀਂ ਜੀ, ਉਹ ਅੰਮ੍ਰਿਤਸਰ ਕਿਤੇ ਨੌਕਰੀ ਕਰਦਾ ਸੀ ਸਰਕਾਰੀ।
ਹੂੰ।
ਹੁਣ ਮੈਨੂੰ ਉਹਦਾ ਕੋਈ ਪਤਾ ਨਹੀਂ, ਉਹ ਤਾਇਆ ਜੀ ਨੇ ਗੋਦ ਲਿਆ ਸੀ।
ਦੂਜਾ?
ਦੂਜਾ ਮੈਂ ਵਾਂ।
ਤੀਜਾ?
ਤੀਜਾ ਚੰਡੀਗੜ੍ਹ ਹੀ ਹੈ।
ਉਹ ਕੀ ਕਰਦੇ ਆ?
ਉਹ ਗੌਰਮੈਂਟ ਉਹਦੇ 'ਚ ਸੰਸਦ ਕਾਂਗਰਸ ਭਵਨ ਹੈ, ਪਤਾ ਨਹੀਂ ਕਿਹੜਾ, ਉੱਥੇ ਪੰਦਰਾਂ ਸੈਕਟਰ ਦਫ਼ਤਰ ਉੱਥੇ ਹੈ।
ਕਾਂਗਰਸ ਭਵਨ 'ਚ ਜੌਬ ਕਰਦੇ ਆ।
ਹਾਂਜੀ ਹਾਂਜੀ।
ਤੇ ਚੌਥੇ?
ਚੌਥਾ ਜੀ ਕਿਸੇ ਨੇ ਜਮਨਾ ਨਗਰ ਗੋਦ ਲਿਆ ਸੀ।
ਹੂੰ।
ਮਾਂ ਮਰ ਗਈ ਸੀ ਨਾ ਤੇ।
ਮਾਂ ਕਿ- ਕਿੰਨੇ ਕੁ ਸੀ ਜਦੋਂ ਤੁਸੀਂ ਜਦੋਂ ਮਾਂ ਚਲੇ ਗਈ ਸੀ?
ਛੋਟੇ ਛੋਟੇ ਸੀ, ਉਹ ਉਹ ਹੋਇਆ ਸੀ ਪੰਦਰਾਂ ਦਿਨਾਂ ਦਾ ਸੀਗਾ ਜਿਹੜਾ ਜਮਨਾ ਨਗਰ ਵਾਲਾ।
ਹੂੰ। ਜਿਹੜਾ ਛੋਟਾ ਸੀ।
ਪੰਦਰਾਂ ਉੱਥੇ ਵਿਆਹੀ ਸੀ ਕਾਦੀਆਂ।
ਤੇ ਭੈਣ? ਹੂੰ। ਉਹ ਵਰਤਦੀ ਤੁਹਾਡੇ ਨਾਲ, ਮਿਲਦੇ ਗਿਲਦੇ ਆ?
ਕੋਈ ਨਹੀਂ ਮਿਲਣਾ ਮੇਰੇ ਤੱਕ।
ਤੇ ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਪੜ੍ਹਿਆ ਮੈਟ੍ਰਿਕ।
ਉਦੋਂ ਬਾਅਦ ਘਰ ਕਦੋਂ ਛੱਡਿਆ ਫਿਰ ਤੁਸੀਂ?
ਨੂੰ ਹੋਏ ਘਰ ਛੱਡੇ ਨੂੰ ਪੈਂਤੀ ਚਾਲੀ ਸਾਲ।
ਮੈਰਿਜ ਸੀ? ਮੈਰਿਜ ਕਰਾਈ ਸੀ?
ਨਹੀਂ ਜੀ, ਮੈਂ ਇੱਦਾਂ ਹੀ ਇਕੱਲਾ ਹੀ।
ਨਹੀਂ, ਪਹਿਲਾਂ ਹੀ। ਮਾਤਾ ਜੀ ਛੋਟੇ ਛੋਟੇ ਹੁੰਦਿਆਂ ਤੋਂ ਚਲੇ ਗਏ ਸੀ। ਪਿਤਾ ਜੀ?
ਹਾਂਜੀ, ਪਿਤਾ ਜੀ ਤਾਂ ਹੁਣ ਸੈਕਿੰਡ ਮੈਰਿਜ ਕਰਾ ਰਹੀ ਸੀ।
ਇਹ ਪਿਤਾ ਜੀ ਨੇ ਸੈਕੰਡ ਮੈਰਿਜ ਕਰਾ ਲਈ।
ਉਹਨਾਂ ਦੇ ਕੋਲ ਜੀ ਇੱਕ ਬੱਚਾ ਹੈਗਾ, ਲੜਕਾ ਲੜਕਾ।
ਓਕੇ, ਅੱਗੋਂ ਤੁਸੀਂ ਆਪਣੀ ਜ਼ਿੰਦਗੀ ਟੇਲਰ ਮਾਸਟਰ ਸੀਗੇ ਹੈ ਜੀ?
ਹਾਂਜੀ
ਸ਼ਹਿਰੇ ਸਿਉਂਦੇ ਸੀ, ਫਤੋਹੀਆਂ ਸਿਉਂਦੇ ਸੀ, ਕਿੱਦਾਂ ਸੇਵਾ ਕਰਦੇ ਸੀ?
ਹਾਂਜੀ ਹਾਂਜੀ। ਨਹੀਂ, ਪਹਿਲੇ ਸਿਵਲ ਵੀ ਕਰਦਾ ਰਿਹਾ ਮੈਂ।
ਬਾਹਰ ਵੀ ਕਰਦੇ ਰਹੇ?
ਹਾਂਜੀ, ਪੈਂਟਾਂ ਕਮੀਜ਼ਾਂ, ਸਫਾਰੀ ਸੂਟ ਸੀਨਾ ਸੀਂਦਾ ਰਿਹਾ।
ਠੀਕ ਹੈ ਜੀ। ਅੱਛਾ, ਉਹ ਵੀ ਸਿਉਂਦੇ ਰਹੇ ਹੋ। ਠੀਕ ਹੈ ਜੀ।
ਫਿਰ ਜਦੋਂ ਬਾਹਰ ਮੇਰਾ ਮਨ ਦੁਖੀ ਹੋ ਗਿਆ ਨਾ, ਚਲੋ ਮੈਂ ਕਿਹਾ ਹੁਣ ਸੇਵਾ ਕਰ ਲੈਂਦੇ, ਪਰ ਸੇਵਾ ਦਾ ਫਲ ਤੁਸੀਂ ਦੇਖ ਰਹੇ ਹੋ ਮੈਨੂੰ ਕੀ ਮਿਲਿਆ।
ਹੂੰ। ਤੇ ਬਾਪੂ ਜੀ, ਕੋਈ ਨਸ਼ਾ ਵੀ ਕਰਦੇ ਸੀ ਤੁਸੀਂ?
ਕਰਦਾ ਸੀ ਜੀ।
ਹੂੰ।
ਟੇਲਰ ਮਾਸਟਰਾਂ ਨੂੰ ਆਦਤ ਹੁੰਦੀ ਸ਼ਰਾਬ ਪੀਣ ਦੀ, ਹੋਰ ਕੋਈ ਨਸ਼ਾ ਨਹੀਂ ਕੀਤਾ, ਉਹ ਵੀ ਕਦੀ ਕਦੀ ਬਾਹਰ ਜਾ ਕੇ।
ਅੱਛਾ ਜੀ।
ਕਿਉਂ ਝੂਠ ਬੋਲਾਂ।
ਰੱਬ ਕੋਲ ਜਾਣਾ।
ਹੂੰ ਨਹੀਂ ਚਲੋ ਹੁਣ ਤਾਂ ਝੂਠ ਕਿਉਂ ਬੋਲਣਾ ਆਪਾਂ?
ਇੱਕ ਪਹਿ ਤੁਸੀਂ ਰੱਬ,
ਨਹੀਂ ਨਹੀਂ, ਅਸੀਂ ਤਾਂ ਤੁਹਾਡੇ ਪੁੱਤਰ ਆ।
ਮੈਂ ਤਾਂ ਰੱਬ ਸਮਝ।
ਤੁਹਾਨੂੰ ਬਾਬਾ ਜੀ ਨੇ ਸਾਡੇ ਕੋਲੇ ਭੇਜਿਆ, ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ। ਅਸੀਂ ਤੁਹਾਡੇ ਪੁੱਤ ਬਣ ਕੇ ਤੁਹਾਡੀ ਸੇਵਾ ਕਰ ਸਕੀਏ, ਬਸ ਸਾਨੂੰ ਮਹਾਰਾਜ ਸਮੱਤ ਬਖਸ਼ਣ, ਅਕਲ ਬਖਸ਼ਣ, ਤੇ ਤੁਸੀਂ ਉਸ ਅਕਾਲ ਪੁਰਖ ਦੇ ਘਰ ਸੇਵਾ ਕਰਦੇ ਆਏ ਹੋ। ਅਸੀਂ ਵਡਭਾਗੇ ਹਾਂ ਵੀ ਅਸੀਂ ਉਹਨਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਸੇਵਾਦਾਰ ਦੀ ਸਾਨੂੰ ਸੇਵਾ ਮਿਲੀ। ਤੁਸੀਂ ਤੰਦਰੁਸਤ ਹੋਵੋ, ਤਕੜੇ ਹੋਵੋ। ਇੱਥੇ ਸਾਡੇ ਵੀ ਬਾਪੂ ਬਜ਼ੁਰਗਾਂ ਨੂੰ ਇਸ਼ਾਰੇ ਪਤੂਈਆਂ ਸਿਉਂ ਕੇ ਦਿਓ।
ਜੇ ਮੈਂ ਠੀਕ ਹੋ ਗਿਆ ਨਾ, ਮੈਂ ਜ਼ਰੂਰ ਕਰਾਂਗਾ ਸੇਵਾ।
ਹਾਂ, ਮਹਾਰਾਜ ਕਰਾਉਣ, ਤੰਦਰੁਸਤੀ ਤੁਹਾਨੂੰ ਬਖਸ਼ਣ ਤੇ ਤੁਹਾਤੋਂ ਸੇਵਾ ਲੈਣ ਸੱਚੇ ਪਾਤਸ਼ਾਹ। ਦੇਖੋ, ਬਾਪੂ ਬਲਵਿੰਦਰ ਸਿੰਘ ਜੀ ਦੇ ਤਿੰਨ ਭਰਾ ਨੇ, ਇੱਕ ਭੈਣ ਆ, ਚਾਰ ਭਰਾ ਨੇ ਟੋਟਲ। ਇਹ Well settle, well known family ਤੋਂ ਬਿਲੋਂਗ ਕਰਦੇ ਸੀਗੇ। ਮਾਤਾ ਜੀ ਦੀ ਡੈਥ ਹੋ ਗਈ ਸੀ ਜਦੋਂ ਇਹ ਛੋਟੇ ਛੋਟੇ ਸੀਗੇ, ਤੇ ਛੋਟਾ ਭਰਾ ਜਿਹੜਾ ਸਭ ਤੋਂ ਤਾਂ ਕੁਝ ਦਿਨਾਂ ਦਾ ਹੀ ਸੀ ਜਦੋਂ ਮਾਂ ਤੁਰ ਗਈ ਸੀ ਇਸ ਦੁਨੀਆ। ਉਹ ਵੀ ਪਰਿਵਾਰ ਦੇ ਕਿਸੇ ਰਿਸ਼ਤੇਦਾਰਾਂ ਨੇ ਗੋਦ ਲੈ ਲਿਆ ਸੀ ਉਹਨੂੰ। ਜਿਹੜਾ ਇਦਾਂ ਦਾ ਭਰਾ ਵਾ, ਇੱਕ ਚੰਡੀਗੜ੍ਹ ਜੌਬ ਕਰਦਾ, ਇੱਕ ਅੰਮ੍ਰਿਤਸਰ ਸਾਈਡ ਹੀ ਰਹਿੰਦੇ ਆ ਵੀਰ ਹੋਣੀ, ਉੱਥੇ ਕੋਈ ਜੌਬ ਕਰਦੇ ਨੇ। ਭੈਣ ਵੀ ਆ, ਉਹ ਵੀ ਕਦੇ ਮਿਲੇ ਨਹੀਂ, ਕਿਉਂਕਿ ਤੀਹ ਪੈਂਤੀ ਸਾਲ ਪਹਿਲਾਂ ਬਾਪੂ ਨੇ ਘਰ ਛੱਡਤਾ ਸੀ, ਕਿਉਂਕਿ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ ਤੇ ਬਾਪ ਨੇ ਅਲੱਗ ਅੱਗੇ ਵਿਆਹ ਕਰਾ ਲਿਆ ਸੀ ਹੋਰ। ਉਹ ਘਰ ਦੇ ਵਿੱਚ ਸਟੈਪ ਮਦਰ ਆ ਗਈ ਸੀ। ਸਟੈਪ ਮਦਰ ਆਉਣ ਕਰਕੇ ਆਪਾਂ ਸਮਝ ਸਕਦੇ ਹਾਂ ਵੀ ਸਮਾਜਿਕ ਤਾਣਾ ਬਾਣਾ ਸਾਡਾ ਕਿੱਦਾਂ ਦਾ ਵਾ। ਤੇ ਫਿਰ ਇਹਨਾਂ ਦੇ ਜੀਵਨ ਦੇ ਵਿੱਚ ਟੇਲਰ ਸੀ, ਇਹ ਕੱਪੜੇ ਸਿਉਂਦੇ ਸੀਗੇ, ਤੇ ਫਿਰ ਇਹਨਾਂ ਦਾ ਜੀਵਨ ਇਸੇ ਤਰ੍ਹਾਂ ਹੀ ਬੀਤਿਆ ਬਾਹਰ ਘਰ ਤੋਂ। ਸਮੇਂ ਦੇ ਨਾਲ ਬਜ਼ੁਰਗ ਹੋ ਗਿਆ ਸਰੀਰ, ਉਮਰ ਦੇ ਨਾਲ ਨਾਲ ਦਿਮਾਗ ਤੇ ਤੇ ਸਰੀਰ ਤੇ ਦੋਨਾਂ ਤੇ ਹੀ ਅਸਰ ਪੈਂਦਾ। ਹੁਣ ਬਲਵਿੰਦਰ ਸਿੰਘ ਜੀ ਬਾਪੂ ਜੀ ਸਾਡੇ ਕੋਲੇ ਸੁਪਨਿਆਂ ਦੇ ਘਰ ਪਹੁੰਚੇ ਇੱਕ ਦਿਨ। ਇਹਨਾਂ ਨੇ ਦੱਸਿਆ ਵੀ ਮੈਂ ਬਹੁਤ ਲੰਬਾ ਸਮਾਂ ਸੇਵਾ ਕੀਤੀ ਧਾਰਮਿਕ ਸਥਾਨ ਤੇ। ਚਲੋ ਆਪਾਂ ਸਥਾਨ ਦਾ ਨਾਮ ਨਹੀਂ ਲੈਂਦੇ, ਕਿਸੇ ਉਸ ਸਥਾਨ ਦੇ ਸੰਚਾਲਕਾਂ ਦਾ ਨਾਮ ਨਹੀਂ ਲੈਂਦੇ। ਪਹਿਲਾਂ ਅਸੀਂ ਵੀਡੀਓ 'ਚ ਨਾਮ ਲੈ ਲਿਆ ਸੀਗਾ। ਅਸੀਂ ਨਹੀਂ ਚਾਹੁੰਦੇ ਸੀ ਵੀ ਅਸੀਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੇ ਸਾਡੇ ਕਰਕੇ, ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਹਰਟ ਕਰੀਏ। ਪਰ ਬਾਪੂ ਬਲਵਿੰਦਰ ਸਿੰਘ ਜੀ ਦੀ ਵੀਡੀਓ ਅੱਜ ਦੁਬਾਰਾ ਸਾਨੂੰ ਸ਼ੇਅਰ ਤਾਂ ਕਰਨੀ ਪੈ ਰਹੀ ਆ ਵੀ ਇਹ ਉਸ ਦਿਨ ਦੇ ਜਿੱਦਣ ਦੇ ਆਏ ਨੇ, ਹਸਪੀਟਲ 'ਚ ਹੀ ਦਾਖਲ ਨੇ। ਇਨਫੈਕਸ਼ਨ ਕਾਫੀ ਸੀ। ਡਾਕਟਰ ਸਾਹਿਬ, ਇਹਨਾਂ ਦੀ ਕੀ ਪ੍ਰੋਬਲਮ ਆ?
बस अब इन्हें उस गुर्दे में पूरा उसमें इस इनके टेस्टिस में प्रॉब्लम है, उसमें स्वेलिंग आ रही है और हाइड्रोसिल इनके पानी भी उसमें टेस्टिस में पानी उतर रहा है।
ਹੂੰ ਟੈਸਟੀਕਲ 'ਚ ਪਾਣੀ ਭਰ, ਇੱਕ ਤਾਂ ਇਹਨਾਂ ਦੇ ਨਲਾਂ ਦੇ ਵਿੱਚ ਥੱਲੇ ਟੈਸਟੀਕਲ ਦੇ ਵਿੱਚ ਪਾਣੀ ਭਰ ਰਿਹਾ, ਸਵੈਲਿੰਗ, ਇਨਫੈਕਸ਼ਨ ਆ ਬਹੁਤ ਜ਼ਿਆਦਾ।
हाँ।
ਇਹਨਾਂ ਦੀ ਸਿਹਤ ਠੀਕ ਨਹੀਂ ਹੈਗੀ।
ਇੱਕ ਤਾਂ ਅਸੀਂ ਬੇਨਤੀ ਕਰਦੇ ਹਾਂ ਇਹਨਾਂ ਦੇ ਕੋਈ ਭੈਣ ਭਰਾ ਜਿਹੜੇ ਸਾਡੀ ਜੇ ਕੋਈ ਵੀਡੀਓ ਦੇਖਦੇ ਨੇ, ਬਾਪੂ ਬਲਵਿੰਦਰ ਸਿੰਘ ਜੀ ਨੂੰ ਮਿਲ ਕੇ ਜਾਓ ਭੈਣੋ ਤੇ ਭਰਾਵੋ। ਦੇਖੋ, ਗੁੱਸੇ ਗਿੱਲੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ। ਭੈਣਾਂ ਤੇ ਭਰਾਵਾਂ ਵਰਗਾ ਰਿਸ਼ਤਾ ਜਿਹੜਾ ਦੁਨੀਆ ਤੇ ਕਿਤੇ ਨਹੀਂ, ਇਹ ਖੂਨ ਦਾ ਰਿਸ਼ਤਾ ਵਾ ਸਾਡਾ। ਤੇ ਬਾਪੂ ਜੀ ਨੇ ਪੈਂਤੀ ਚਾਲੀ ਸਾਲ ਤੋਂ ਹੱਥੋਂ ਅਲੱਗ ਸਮਾਂ ਬਤੀਤ ਕੀਤਾ ਤੇ ਹੁਣ ਜੇ ਤੁਸੀਂ ਮਿਲ ਜਿਆ ਕਰੋ ਆ ਕੇ, ਥੋੜਾ ਹੌਸਲਾ ਹੋਵੇ। ਬਾਪੂ ਜੀ, ਤੁਸੀਂ ਆਪਣੇ ਭੈਣ ਭਰਾਵਾਂ ਦੇ ਵਿੱਚੋਂ ਕਿਸੇ ਨੂੰ ਕਿੰਨਾ ਟਾਈਮ ਪਹਿਲਾਂ ਮਿਲੇ ਕਿਸੇ ਨੂੰ?
ਮੈਂ ਦੱਸ ਰਿਹਾ, ਵਿੱਚ ਕਿਤੇ ਗਿਆ ਵੀ ਸੀਗਾ ਤੇ ਜਿਹੜਾ ਸੈਕੰਡ ਮੇਰੀ ਮਦਰ ਦਾ ਲੜਕਾ ਹੈ ਨਾ, ਉਹਨੇ ਕੁਛ ਇਹੋ ਜਿਹੇ ਸ਼ਬਦ ਬੋਲੇ ਮੈਨੂੰ, ਮੈਂ ਕਿਹਾ ਹੁਣ ਮੈਂ ਤੁਹਾਨੂੰ ਕਦੀ ਸ਼ਕਲ ਹੀ ਨਹੀਂ ਵਿਖਾਵਾਂਗਾ।
ਜਿਹੜਾ ਤੁਹਾਡਾ ਮਤਰੇਆ ਭਰਾ ਵਾ?
ਹਾਂਜੀ ਹਾਂਜੀ।
ਉਹਨੇ ਕੁਝ ਸ਼ਬਦ ਬੋਲੇ ਏਦਾਂ ਦੇ?
ਬਹੁਤ ਗਲਤ।
ਅੱਛਾ, ਬਹੁਤ ਗਲਤ ਸ਼ਬਦ ਬੋਲੇ।
ਮੈਂ ਉਹਨੂੰ ਖੜ ਗਿਆ, ਕੋਈ ਕਿਸੇ ਦਾ ਨਹੀਂ।
ਹੂੰ।
ਭੈਣ ਨੂੰ ਮਿਲਿਆ ਘੱਟੋ ਘੱਟ ਨਹੀਂ ਤੇ ਮੇਰੇ ਖਿਆਲ ਪੰਜਾਹ ਸਾਲ ਹੋ ਗਏ, ਚਾਲੀ।
ਪੰਜਾਹ ਸਾਲ ਹੋ ਗਏ।
ਕਾਦੀਆਂ ਗਿਆ ਸੀਗਾ ਇੱਕ ਵਾਰ, ਹੁਣ ਉਹ ਪਤਾ ਨਹੀਂ ਕਿੱਥੇ ਰਹਿੰਦੀ ਕਿੱਥੇ ਨਹੀਂ।
ਤੇ ਕਰ
ਇੱਥੇ ਸੁਣਿਆ ਸੀ ਲੁਧਿਆਣੇ ਆ ਗਏ। ਭਰਾ ਉਹ ਜਿਹੜਾ ਮੇਰਾ ਜੀਜਾ ਉਹ ਵੀ ਟੇਲਰ ਮਾਸਟਰ।
ਉਹ ਟੇਲਰ ਮਾਸਟਰ ਨੇ
ਹਾਂ, ਦੁਕਾਨ ਹੈ ਉਹਨਾਂ ਦੀ। ਕਾਦੀਆਂ ਦੁਕਾਨ ਸੀਗਾ ਹੁਣ ਦਾ।
ਜੀਜਾ ਜੀ?
ਹਾਂਜੀ, ਹੁਣ ਦਾ ਨਹੀਂ ਪਤਾ ਕਿੱਥੇ ਨੇ।
ਤੁਸੀਂ ਟੇਲਰ ਮਾਸਟਰ ਦਾ ਕੰਮ ਕਿੱਥੋਂ ਸਿੱਖਿਆ ਸੀ?
ਚੰਡੀਗੜ੍ਹ।
ਚੰਡੀਗੜ੍ਹ ਹੀ ਸਿੱਖਿਆ।
ਹਾਂਜੀ, ਪਿਤਾ ਜੀ ਨੇ ਸਿਖਵਾਇਆ ਸੀ।
ਹੂੰ।
ਅੱਠਵੀਂ ਕਲਾਸ 'ਚ ਮੈਂ ਜਦੋਂ ਪੜ੍ਹਦਾ ਸੀ ਤੇ ਮੇਰਾ ਪੜ੍ਹਾਈ 'ਚ ਮਨ ਨਹੀਂ ਸੀ ਲੱਗਦਾ।
ਜੀ ਜੀ।
ਉਹਨਾਂ ਨੇ ਕਿਹਾ ਵੀ ਸਾਡਾ ਖਾਨਦਾਨੀ ਕੰਮ ਆ।
ਅੱਛਾ, ਤੁਹਾਡੇ ਪਰਿਵਾਰਕ ਹੈ ਜਿਹੜਾ ਇਹ ਪਹਿਲਾਂ ਤੋਂ ਹੀ ਟੇਲਰ ਮਾਸਟਰ ਸੀ?
ਹਾਂਜੀ, ਨਾ ਛੀਂਬੇ ਹੁੰਦੇ ਨਾ ਉੱਥੇ।
ਹਾਂ, ਛੀਂਬਾ ਪਰਿਵਾਰ, ਹਾਂ।
ਤੇ ਉਹਨਾਂ ਨੇ ਫਿਰ ਮੈਨੂੰ ਬਾਈ ਸੈਕਟਰ ਦੇ ਵਿੱਚ ਕੰਮ ਸਿਖਾਉਣਾ ਸ਼ੁਰੂ ਕੀਤਾ।
ਦਰਜੀਆਂ ਦੇ ਮੁੰਡੇ ਸੀ ਤੁਸੀਂ?
ਦੁਕਾਨ ਸੀ ਪਿਸ਼ੌਰੀ ਟੇਲਰ, ਉੱਥੇ ਮੈਂ ਕੰਮ ਸਿੱਖਿਆ।
ਹੂੰ। ਪਿਸ਼ੌਰੀ ਟੇਲਰ।
ਉਹ ਵੀ ਪਤਾ ਨਹੀਂ ਹੁਣ ਹੈਗੇ ਕਿ ਨਹੀਂ ਹੈਗੇ।
ਚਲੋ, ਜੇ ਵੀਡੀਓ ਰਾਹੀਂ ਦੇਖ ਲੈਣ ਉਹਨਾਂ ਦੇ ਬੇਟੇ ਜਾਂ ਕੋਈ ਹੋਰ ਪਿਸ਼ੌਰੀ ਟੇਲਰ ਵਾਲਿਆਂ ਦੇ, ਸ਼ਾਇਦ ਤੁਹਾਨੂੰ ਕੋਈ ਮਿਲ ਹੀ ਜਾਵੇ ਆ ਕੇ।
ਨਹੀਂ, ਉਹਨਾਂ 'ਚ ਕੋਈ ਨਹੀਂ ਮਿਲਣ ਵਾਲਾ, ਬੱਚੇ ਤੇ ਕੋਈ ਜਾਣਦੇ ਨਹੀਂ।
ਹੂੰ। ਤੇ ਬਲਵਿੰਦਰ ਬਾਪੂ ਜੀ, ਤੁਹਾਡੀ ਇੱਛਾ ਹੈ ਕਿਸੇ ਨੂੰ ਮਿਲਣ ਦੀ?
ਮੇਰੀ ਇੱਛਾ ਹੁਣ ਮਨ ਖਤਮ ਹੋ ਚੁੱਕੀ ਹੈ ਅੰਦਰੋਂ, ਜਿਹੜੀ ਉਹ ਹੁੰਦੀ ਨਾ ਆਤਮਾ, ਉਹ ਇਜਾਜ਼ਤ ਨਹੀਂ ਦਿੰਦੀ ਕਿ ਇੱਦਾਂ ਦੇ ਬੰਦਿਆਂ ਨੂੰ ਮੈਂ ਮਿਲਾਂ। ਹੁਣ ਮੈਂ ਸੋਚ ਰਿਹਾ ਮੈਂ ਇਕੱਲਾ ਹੀ ਹਾਂ ਤੇ ਇੱਕ ਹੋਰ ਘਰ 'ਚ ਆਇਆ ਮੈਂ ਬਸ। ਇਹੀ ਮੈਂ ਚਾਹੁੰਦਾ ਕਿ ਮੈਂ ਠੀਕ ਹੋ ਕੇ ਕੁਛ ਸੇਵਾ ਪਾਣੀ ਕਰਾਂ ਇਸ ਘਰ 'ਚ, ਪਰ ਮੈਨੂੰ ਲੱਗਦਾ ਬਾਬਾ ਜੀ ਮੈਂ ਬਸ।
ਕੋਈ ਨਾ ਬਾਪੂ, ਵਾਹਿਗੁਰੂ ਮਿਹਰ ਕਰਨ। ਆਪਾਂ ਪਿਓ ਪੁੱਤ ਰਲ ਕੇ ਸੇਵਾ ਕਰੀਏ, ਤੂੰ ਵੀ ਸਾਡੇ ਨਾਲ ਲੱਗ ਕੇ ਸੇਵਾ ਕਰਾਵੇਂ। ਜਿਹੜੇ ਹੋਰ ਬਹੁਤ ਸਾਰੇ ਲੋੜਵੰਦ ਬਜ਼ੁਰਗ ਨੇ ਵਿਚਾਰੇ ਵੀ ਬੱਚੇ ਨੇ ਜਿਹਨੇ ਨੂੰ ਚੱਲ ਫਿਰ ਨਹੀਂ ਸਕਦੇ, ਕਿਸੇ ਨੂੰ ਦਿਖਾਈ ਨਹੀਂ ਦਿੰਦਾ, ਤੂੰ ਉਹਨਾਂ ਦੇ ਵਾਸਤੇ ਬਾਪੂ ਉਹਨਾਂ ਦੇ ਤਨ ਢੱਕਣ ਵਾਸਤੇ ਕੱਪੜੇ ਸਿਉਂ ਸਕਦਾ। ਠੀਕ ਹੋ ਕੇ ਮਹਾਰਾਜ ਨੇ ਤੈਨੂੰ ਇਸ ਘਰ 'ਚ ਬੁਲਾਇਆ, ਸ਼ਾਇਦ ਤੇਰੀ ਵੱਡੀ ਕੋਈ ਸੇਵਾ ਲਾਈ ਹੋਵੇ, ਕੀ ਪਤਾ ਹੁੰਦਾ ਕਰਮਾਂ ਦਾ।
ਹੈਨਾ? ਹਜੇ ਤਾਂ ਸਭ ਕੁਝ ਉਹਦੇ ਹੱਥ 'ਚ ਆ, ਆਪਣੇ ਹੱਥ 'ਚ ਤਾਂ ਮਰਨਾ ਵੀ ਨਹੀਂ, ਨਾ ਜਿਉਣਾ ਨਾ ਮਰਨਾ, ਇਹ ਤਾਂ ਉਹਦੇ ਹੱਥ 'ਚ ਆ ਸਭ ਕੁਝ।
ਬੜੀ ਕੋਸ਼ਿਸ਼ ਕੀਤੀ, ਨਹੀਂ ਹੋ ਸਕਿਆ
ਕੀ
ਕਿ ਚਲਾ ਜਾਵਾਂ ਇਸ ਦੁਨੀਆ ਤੋਂ।
ਕਿਉਂ, ਕੀ ਕੋਸ਼ਿਸ਼ ਕੀਤੀ
ਮੈਂ ਤੁਹਾਡੇ ਇੱਥੇ ਆਉਣ ਤੋਂ ਪਹਿਲੇ ਮੈਂ ਬਹੁਤ ਕੋਸ਼ਿਸ਼ ਕੀਤੀ ਹੈ ਮਰਨ ਦੀ।
ਮਰਨ ਦੀ?
ਪੀ ਪੀ ਕੇ ਮੈਂ ਗੱਡੀ ਥੱਲੇ ਛਲਾਂਗ ਮਾਰਦਾ ਜਾਂ ਕੁਝ ਕਰਦਾ,
ਮਰ ਨਹੀਂ ਹੋਇਆ,
ਨਹੀਂ ਮਰ ਹੋਇਆ। ਹਾਰ ਕੇ ਜਦੋਂ ਮੈਂ ਤੁਹਾਡੀਆਂ ਵੀਡੀਓ ਵੇਖਦਾ ਹੁੰਦਾ ਸੀ, ਮੈਂ ਹੀ ਕੋਈ ਘਰ ਬਚੇ ਉੱਥੇ ਹੀ ਚੱਲਦੇ ਹਾਂ। ਇੱਥੇ ਹੀ ਬੜਾ ਮੁਸ਼ਕਲ ਪਹੁੰਚਿਆ ਮੈਂ ਤੁਹਾਡੇ ਕੋਲ। ਫਿਰ ਮੈਂ ਇੱਥੇ ਐਵੇਂ ਨਹੀਂ ਪਹੁੰਚਿਆ।
ਵਾਹਿਗੁਰੂ। ਹੂੰ
ਮੈਨੂੰ ਲੁਧਿਆਣੇ ਦੇ ਵਿੱਚ ਇੱਕ ਹੋਰ ਸਟੇਸ਼ਨ ਪੈਂਦਾ, ਪਤਾ ਨਹੀਂ ਨਾਂ ਭੁੱਲ ਗਿਆ, ਉੱਥੇ ਲਾ ਦਿੱਤਾ ਮੈਨੂੰ ਰਾਤ ਦਾ ਟਾਈਮ।
ਹੂੰ
ਮੈਂ ਉੱਥੇ ਇੰਨਾ ਪਰੇਸ਼ਾਨ, ਮੈਂ ਲੈਟਰਿਨ ਲੂਟਰਿਨ ਸਭ ਵਿੱਚ ਹੀ ਨਿਕਲ ਜਾਂਦੀ ਸੀ। ਕੁਝ ਖਾਂਦਾ ਨਹੀਂ, ਚਾਰ ਦਿਨਾਂ ਤੋਂ ਕੁਝ ਨਹੀਂ ਖਾਂਦਾ, ਡਰਦਾ ਮਾਰਾ।
ਹੂੰ
ਉੱਥੇ ਇੱਕ ਲੰਮਾ ਪੈ ਗਿਆ, ਮੇਰੇ ਕੋਲ ਫੋਨ ਵੀ ਸੀ, ਕੁਝ ਪੈਸੇ ਵੀ ਸੀ। ਉਹ ਵਿਚਾਰਾ ਇੱਕ ਗੋ- ਗੋਰਖਾ ਜਿਹੜਾ ਸਰਵਿਸ ਨੌਕਰੀ ਕਰਦਾ, ਉਹ ਉੱਥੋਂ ਲੰਘ ਰਿਹਾ ਸੀ।
ਹੂੰ
ਉਹਨੂੰ ਮੈਂ ਆਵਾਜ਼ ਮਾਰੀ, ਮੈਂ ਮੇਰੇ ਫੋਨ 'ਚ ਨਾ ਇੱਥੇ ਇੱਕ ਉਹਨਾਂ ਤੁਹਾਡਾ ਉਹ ਉਹ ਸੀਗਾ, ਮੈਂ ਕੱਢ ਕੇ ਨੰਬਰ ਮਿਲਾਓ ਉਹਨਾਂ ਦੇ। ਬੜੀ ਕੋਸ਼ਿਸ਼ ਕੀਤੀ, ਨੰਬਰ ਨਹੀਂ ਚੁੱਕਿਆ ਕਿਸੇ ਨੇ।
ਹੂੰ
ਰਾਤ ਦਾ ਟਾਈਮ ਕੌਣ ਚੁੱਕਦਾ? ਫਿਰ ਮੈਨੂੰ ਉਹ ਕਹਿੰਦਾ ਚਲੋ ਮੈਂ ਸਟੇਸ਼ਨ 'ਤੇ ਛੋੜ ਜਾਂਦਾ। ਛੋਟਾ ਜਿਹਾ ਸਟੇਸ਼ਨ ਬਣਦਾ ਪਿਆ ਜੇ, ਟੁੱਟਾ ਫੁੱਟਾ ਹੀ ਹੈ, ਪਤਾ ਨਹੀਂ ਨਾਮ ਭੁੱਲ ਗਿਆ, ਮੈਨੂੰ ਨਾਂ ਨਹੀਂ ਪਤਾ।
ਹੂੰ
ਲੁਧਿਆਣੇ ਨਹੀਂ ਨਹੀਂ, ਲੁਧਿਆਣੇ ਦੇ ਪਹਿਲੇ ਉਹੀ ਆਉਂਦਾ, ਫਿਰ ਲੁਧਿਆਣਾ ਆਉਂਦਾ।
ਬੱਦੋਵਾਲ ਸਟੇਸ਼ਨ ਦਾ ਨਹੀਂ? ਅੱਛਾ ਅੱਛਾ, ਉਧਰ ਪਿੱਛੇ ਸਾਹਨੇਵਾਲ ਵਾਲੀ ਸਾਈਡ ਹੋ ਗਈ।
ਉਹ ਕੋਈ ਫਿਰ ਮੈਨੂੰ ਉਹ ਵਿਚਾਰੇ ਇੱਕ ਜਣੇ ਨੂੰ ਉਹਨੇ ਹੋਰ ਬੁਲਾਇਆ। ਫਿਰ ਮੈਨੂੰ ਤੁਰਿਆ ਜਾਂਦਾ ਹੀ ਨਹੀਂ ਸੀ, ਐਡੇ ਐਡੇ ਪੈਰ ਹੋਏ ਸੋਚ ਕੇ।
ਹੂੰ
ਉਹ ਮੈਨੂੰ ਚੁੱਕ ਕੇ ਨਾ ਉੱਥੇ ਬਹਿ ਕੇ ਆਏ ਸਟੇਸ਼ਨ 'ਤੇ, ਸਟੂਲ 'ਤੇ ਬਿਠਾਇਆ।
ਹੂੰ ਹੂੰ
ਸਟੇਸ਼ਨ ਮਾਸਟਰ ਸੀਗਾ, ਉਹ ਇੱਥੋਂ ਦਾ ਹੀ ਹੈ, hasanpur ਦਾ ਕੋਈ ਸਟੇਸ਼ਨ ਮਾਸਟਰ।
ਹੂੰ ਅੱਛਾ, ਸਾਡੇ ਪਿੰਡ ਦਾ ਹੀ ਸੀਗਾ।
ਹਾਂਜੀ ਹਾਂਜੀ।
ਹੂੰ
ਉਹਨਾਂ ਨਾਲ ਉਹਨੇ ਗੱਲ ਕੀਤੀ ਹੋਈ ਤੇ ਇੱਦਾਂ, ਤੇ ਉਹ ਸਟੂਲ 'ਤੇ ਮੈਨੂੰ ਬਿਠਾਇਆ। ਫਿਰ ਮੈਂ ਕਿਹਾ ਮੈਨੂੰ ਲੈਟਰਿੰਗ ਦਿਖਾ ਦਿਓ ਕਿੱਥੇ ਹੈ।
ਹੂੰ
ਉਹ ਲੈਟਰਿੰਗ ਵੀ ਬਾਬਾ ਜੀ ਉੱਥੇ ਐਵੇਂ ਟੁੱਟੀ ਭੱਜੀ ਬਣਦੀ ਪਈ ਕੋਈ।
ਬੰਦ। ਹੂੰ ਹੂੰ
ਮੈਂ ਆਪਣਾ ਪਜਾਮਾ ਜਾਂ ਧੋਤਾ ਚੰਗੀ ਤਰ੍ਹਾਂ, ਧੋ ਧੂ ਕੇ ਉੱਥੇ ਬੈਂਚ 'ਤੇ ਹੀ ਪਾ ਦਿੱਤਾ।
ਹੂੰ
ਅਤੇ ਉਹ ਮੈਨੂੰ ਉਸ ਰਾਤ ਇੰਨੀ ਬਾਰਿਸ਼ ਹੋਈ ਹੈ, ਮੈਨੂੰ ਪਤਾ ਪਤਾ ਨਹੀਂ ਰੱਬ ਮੇਰਾ ਇਮਤਿਹਾਨ ਲੈ ਰਿਹਾ ਸੀ।
ਹੂੰ ਹੂੰ
ਮੈਂ ਲੈਟਰਿੰਗ 'ਚ ਵੜ ਗਿਆ, ਸਭ ਛੱਡਤਾ ਉੱਥੇ, ਉਹ ਪਜਾਮਾ ਪਜੂਮਾ ਬੈਗ ਬੂਗ ਉੱਥੇ ਮੈਂ ਲੈਟਰਿੰਗ ਦੇ ਵਿੱਚ ਹੀ ਵੜਿਆ ਰਿਹਾ।
ਹੂੰ ਹੂੰ ਹੂੰ
ਬਾਰਿਸ਼ ਨਹੀਂ ਹਟੀ ਉੱਧਰ ਬਹੁਤ।
ਅੱਛਾ, ਲੈਟਰਿਨ 'ਚ ਬੈਠਾ ਰਿਹਾ ਫਿਰ?
ਉਹ ਬੈਠਾ ਨਹੀਂ, ਖੜਾ ਹੋਇਆ ਤਾਂ ਖੜਾ ਰਿਹਾ।
ਅੱਛਾ, ਖੜਾ ਰਿਹਾ।
ਹਾਂ, ਹੋਰ ਹੈ ਹੀ ਨਹੀਂ ਕੋਈ ਜਗ੍ਹਾ, ਕੁਛ ਵੀ ਨਹੀਂ ਸੀ ਉੱਥੇ। ਛੱਡ ਸਾਈਡ ਸਾਰਾ ਪਾਣੀ ਪੈ ਰਿਹਾ ਛੱਡ ਦੇ।
ਸਾਰੇ ਉਹਦੇ ਰਾਤ ਨੂੰ ਫਿਰ ਤੂੰ ਲੈਟਰਿਨ 'ਚ ਖੜ ਕੇ ਕੱਢੀ?
ਉੱਥੇ ਹੀ ਕੱਟਿਆ, ਖੜਾ ਰਿਹਾ ਮੈਂ, ਖੜਾ ਰਿਹਾ ਜਦੋਂ ਤੱਕ ਮੀਂਹ ਨਹੀਂ ਹਟਿਆ ਜੀ।
ਉਹੀ ਗੱਲ ਵੀ ਰੱਬ ਨੇ ਤੁਹਾਡੇ ਇਮਤਿਹਾਨ ਲੈਣੇ ਸੀਗੇ, ਕਿਵੇਂ ਕਿਵੇਂ ਕਰਕੇ ਤੁਹਾਨੂੰ ਫਿਰ ਇੱਥੇ ਪਹੁੰਚਾਇਆ।
ਬਹੁਤ।
ਫਿਰ ਜਦੋਂ ਅਸੀਂ ਤੁਹਾਡੀ ਵੀਡੀਓ ਸਾਂਝੀ ਕੀਤੀ, ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੁਹਾਡਾ ਤੇ ਸਾਡਾ ਕੋਈ ਰਿਸ਼ਤਾ ਜਿਹੜਾ ਸੀਗਾ, ਉਹ ਅੱਜ ਮਹਾਰਾਜ ਨੇ ਬਣਾਇਆ। ਆਪਾਂ ਅੱਗੋਂ ਵੀ ਇਸੇ ਤਰ੍ਹਾਂ ਰਿਸ਼ਤੇ ਬਣਾਈ ਰੱਖੀਏ ਇੱਕ ਦੂਜੇ ਦੇ ਨਾਲ। ਤੁਸੀਂ ਥੋੜਾ ਜਿਹਾ, ਮੈਂ ਜਦੋਂ ਆਉਣਾ ਹਸਪਤਾਲ 'ਚ ਦੇਖਦਾ, ਤੁਸੀਂ ਥੋੜਾ ਮਾਯੂਸ ਜਿਹੇ ਰਹਿੰਦੇ ਹੋ। ਥੋੜਾ ਜਿਹਾ ਖੁਸ਼ ਰਿਹਾ ਕਰ। ਕਿਤਾਬ ਕਤੂਬ ਪੜ੍ਹਨ ਨੂੰ ਜੀ ਕਰਦਾ? ਕੋਈ ਕਿਤਾਬ ਲਿਆ ਕੇ ਦੇਵਾਂ ਕੋਈ ਵਧੀਆ?
ਅੱਖਾਂ ਕੰਮ ਨਹੀਂ ਕਰਦੀਆਂ।
ਗੁਰਬਾਣੀ ਦੇ ਰੇਡੀਓ ਦੇਵਾਂ? ਰੇਡੀਓ ਗੁਰਬਾਣੀ ਸੁਣਨ ਨੂੰ ਇੱਥੇ ਚੱਲੀ ਜਾਊ ਕੋਲੇ। ਤੇ ਚਲੋ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।